ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਮੰਤਰੀ Laljit Singh Bhullar ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਆਪਣੀ ਇੱਕ ਸਪੀਚ ਦੇ ਦੌਰਾਨ ਗੁੱਲੀ ਘੜ ਸ਼ਬਦ ਵਰਤਿਆ ਗਿਆ ਸੀ, ਜਿਸ ਦਾ ਕਿ ਰਾਮਗੜ੍ਹੀਏ ਮਿਸਤਰੀ ਭਾਈਚਾਰੇ ਦੇ ਵਿੱਚ ਇਸ ਗੱਲ ਦਾ ਕਾਫੀ ਵਿਰੋਧ ਕੀਤਾ ਗਿਆ ਤੇ ਮੰਤਰੀ Laljit Singh Bhullar ਦੇ ਵਿਰੋਧ ਦੇ ਵਿੱਚ ਧਰਨੇ ਮੁਜ਼ਾਹਰੇ ਵੀ ਕੀਤੇ। ਤੇ ਉੱਥੇ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਦੇ ਵੱਲੋਂ ਮੰਤਰੀ Laljit Singh Bhullar ਦੀ ਹਾਰ ਅਤੇ Bhai Amritpal ਸਿੰਘ ਜੀ ਦੀ ਜਿੱਤ ਨੂੰ ਲੈ ਕੇ ਕੀ ਕਿਹਾ ਗਿਆ, ਆਓ ਸੁਣਦੇ ਹਾਂ। ਤੇ ਸੁਣਨ ਤੋਂ ਬਾਅਦ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ।
ਖਡੂਰ ਸਾਹਿਬ ਤੋਂ ਵੀ ਆਮ ਆਦਮੀ ਪਾਰਟੀ ਦਾ Laljit Singh Bhullar ਸੀਟ ਹਾਰੂਗਾ। ਵੱਡਾ ਮੰਤਰੀ ਬਣਿਆ ਹੋਇਆ ਇਸ ਟਾਈਮ ਉਹ, ਤੇ ਉਹਨੇ ਰਾਮਗੜ੍ਹੀਆਂ ਨੂੰ, ਮਿਸਤਰੀਆਂ ਨੂੰ ਗੁੱਲੀ ਘਾੜੇ ਕਹਿ ਕੇ ਅਪਸ਼ਬਦਾਂ ਦੇ ਵਿੱਚ ਉਹਨਾਂ ਨੂੰ ਮਾੜਾ ਕਿਹਾ ਸੀ ਤੇ ਅੱਜ ਉਹ ਮਾਫੀਆਂ ਮੰਗਦਾ ਫਿਰਦਾ। ਤੇ ਜਿਹੜੇ ਲੋਕ ਨੇ ਸੁਨਿਆਰੇ ਜਾਂ ਰਾਮਗੜ੍ਹੀਏ, ਜਿਨ੍ਹਾਂ ਨੂੰ ਮਾੜਾ ਕਿਹਾ ਸੀ ਇਹ ਬੰਦੇ ਨੇ, ਉਹ ਇਹਨੂੰ ਵੋਟ ਨਹੀਂ ਪਾਉਣਗੇ, ਨਾ ਹੀ ਪਾਉਣੀ ਚਾਹੀਦੀ ਆ, ਕਿਉਂਕਿ ਤੁਹਾਡਾ ਇਹਨੇ ਅਪਮਾਨ ਕੀਤਾ। ਨੰਬਰ 2, ਇਹਦੇ ਵਿਰੁੱਧ ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਖੜ੍ਹੇ ਨੇ ਤੇ ਸਭ ਤੋਂ ਵੱਧ ਵੋਟਾਂ ਅੰਮ੍ਰਿਤਪਾਲ ਸਿੰਘ ਖਾਲਸੇ ਨੂੰ ਪੈਣੀਆਂ ਤੇ ਖਡੂਰ ਸਾਹਿਬ ਹਲਕੇ ਤੋਂ ਐਤਕੀ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਣ ਦੀ ਉਮੀਦ ਆ। ਤੇ Laljit Singh Bhullar ਦੀ ਤਾਂ ਸੀਟ ਗਈ ਹੈ, ਇਹ ਮੰਤਰੀ ਪਦ ਵੀ ਚਲਿਆ ਜਾਣਾ, ਕਿਉਂਕਿ ਇਹਨੇ ਹਾਰ ਜਾਣਾ। ਤੁਹਾਡੇ ਸਾਹਮਣੇ ਆ ਸਾਰਾ। ਭੇਡਾਂ ਤਾਂ ਹੁਣ ਬੜੀਆਂ ਐ ਟੱਪੀ ਫਿਰਦੀਆਂ ਨੇ, ਲੱਡੂਆਂ ਨਾਲ ਤੋਲਣ ਲੱਗੀ ਹੋਈਆਂ ਨੇ। ਤੋਲੀ ਜਾਓ ਭਾਈ, ਧਰੇ ਧਰਾਏ ਰਹਿ ਜਾਣੇ ਨੇ। ਤੁਸੀਂ ਲੱਡੂ ਬਰਫੀਆਂ ਵਟਾਉਣ ਲੱਗ ਪੈਣਾ ਕਿ ਸਾਡੇ ਫਲਾਣੇ ਸੇ ਉਹਨੇ ਜਿੱਤ ਜਾਣਾ। ਨਹੀਂ ਜਿੱਤਦੇ। ਹਵਾ ਨਿਕਲ ਗਈ, ਹਵਾ ਖਤਮ ਹੋ ਗਈ ਹੁਣ ਝਾੜੂ ਦੀ। ਉਸ ਟਾਈਮ ਹੈਗੀ ਸੀ। ਸੋ ਇਹਨਾਂ ਨੇ ਜਿੰਨੇ ਗਲਤ ਕੰਮ ਕੀਤੇ ਨੇ, ਕੋਈ ਕੰਮ ਕੀਤਾ ਹੀ ਨਹੀਂ। ਇਹ ਹੁਣ ਹਾਰਨਗੇ, ਇਹ 13-0 ਦੀ ਜਗ੍ਹਾ 0-13 ਹੋਣਗੇ।
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।